ਸੰਗਤ ਆ ਬੰਦਾ ਸਿਆਣੋ, ਸਾਹਮਣੇ ਬੈਠਾ ਬੰਦਾ ਉਹਦੇ ਡਾਂਗੀਆਂ ਵਾਲਾ। ਕੀ ਨਾਂ ਤੇਰਾ? ਨਾਂ ਕੀ ਆ ਤੇਰੇ ਬਾਈ?
ਹੈਂ?
ਨਾਂ ਤੇਰਾ ਕੀ ਆ?
ਸਾਧੂ
ਸਾਧੂ ਸਿੰਘ ਆ ਬਾਈ, ਡਾਂਗੀਆਂ ਵਾਲਾ ਸਾਧੂ ਸਿੰਘ। ਦੇਖਿਆ ਬੈਠਾ? ਹਾਂ, ਇਹ ਸਾਡੇ ਕੋਲੇ ਬਾਬਾ ਭਾਈ ਸੰਗਰਾਮ ਦੇ ਸਥਾਨ ਤੇ ਰਹਿੰਦਾ ਸਾਡੇ ਕੋਲੇ ਇਹ।
ਹੋਰ।
ਹੁਣ ਅਸੀਂ ਇਹਨੂੰ ਮਹੰਤ ਬਣਾ ਦੇਣਾ ਇੱਥੋਂ ਦਾ ਸਾਧੂ ਨੂੰ।
ਹੋਰ।
ਇਹ ਆ ਵਾਕਿਆ ਸਾਧੂ ਮਹਾਤਮਾ ਹੈ।
ਹੋਰ।
ਕਰ ਲਓ ਦਰਸ਼ਨ ਇਹਦੇ, ਜਮਾਂ ਭਗਤ ਬੰਦਾ, ਆਪਣੇ ਅਨੰਦਪੁਰ ਵੀ ਜਾਂਦਾ ਰਿਹਾ, ਦੇਖ ਲਓ। ਐਰਕੀ ਨਹੀਂ ਗਿਆ ਸਾਧੂ ਅਨੰਦਪੁਰ?
ਫਿਰ ਕੀ, ਘਰੇ ਫਿਰ ਔਖਾ ਸੀ ਤਾਂ ਨਹੀਂ ਗਿਆ।
ਘਰੇ ਤਾਂ ਕੀ ਹੁੰਦਾ ਯਾਰ, ਆਪਣੇ ਅਨੰਦਪੁਰ ਤਾਂ ਆਪਣੇ ਨਾਨਕੇ ਆ।
ਹੈਂ, ਉਹ ਤਾਂ
ਨਾ ਸੱਚ, ਅਨੰਦਪੁਰ ਤਾਂ ਆਪਣਾ ਪਿੰਡ ਆ।
ਉਹਦਾ ਪਿੰਡ ਆ।
ਪਿੰਡ ਆਪਣਾ ਅਨੰਦਪੁਰ ਆ, ਨਾਨਕੇ ਆਪਣੇ ਗੁਰੂ ਕੇ ਲਾਹੌਰ ਆ, ਤੇ ਮਾਤਾ ਆਪਣੀ ਸਾਹਿਬ ਸਾਹਿਬ ਕੌਰ ਆ, ਪਿਤਾ ਆਪਣਾ
ਗੁਰੂ ਕੇ ਲਾਹੌਰ ਆਪਣੇ। ਸਾਹਿਬ ਕੌਰ ਮਾਤਾ, ਦਸ਼ਮੇਸ਼ ਪਿਤਾ।
ਦਸ਼ਮੇਸ਼ ਪਿਤਾ। ਤੇ ਫਿਰ ਤੂੰ ਉਹਨੂੰ ਛੱਡ ਕੇ ਤੇ ਤੂੰ ਪਿੰਡ ਹੀ ਤੁਰਿਆ ਫਿਰਦਾ। ਤੂੰ ਹਰੇਕ ਸਾਲ ਮਿਲ ਕੇ ਆਇਆ ਕਰ।
ਮੈਂ ਕਿਆ ਕਰਾਂਗੇ।
ਹਾਂ, ਹਰੇਕ ਸਾਲ ਉੱਥੇ ਉਹ ਮਹਾਰਾਜ ਕਹਿੰਦੇ ਸਾਨੂੰ ਮਿਲਣ ਆਓ ਜੇ ਸਾਡੇ ਆਪਣੇ ਪਿੰਡ ਵੜੋ ਆ ਕੇ, ਕਰੋ ਦਰਸ਼ਨ ਮੇਲੇ ਸੰਗਤਾਂ ਦੇ।
ਉਹ ਆਦੀ ਹਾਂ, ਉਹ ਤਾਂ ਆਊਗਾ, ਉਹ ਤਾਂ ਆਊਗਾ, ਉਹ ਤਾਂ ਆਊਗਾ ਉਹ।
ਆਪਣੇ ਤਾਂ ਕਰਮ ਹੀ ਬਹੁਤ ਵੱਡੇ ਯਾਰ, ਚੰਗੇ ਆ ਜਿਹੜੇ ਆਪਾਂ ਉੱਥੇ ਲੰਗਰ ਲਾਉਂਦੇ ਆ।
ਹਾਂ।
ਜਰਾ ਜਰਾ ਪੱਤਾ ਪੱਤਾ ਉੱਥੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਰਿਣੀ ਹੈ। ਮਹਾਰਾਜ ਉੱਥੇ ਪੈਂਤੀ ਸਾਲ ਕੁਛ ਦਿਨ, ਮਹੀਨੇ ਤੇ ਕੁਛ ਦਿਨ ਰਹੇ ਉੱਥੇ ਉਸ ਧਰਤੀ ਤੇ, ਅਨੰਦਪੁਰ ਸਾਹਿਬ ਦੀ ਤੇ।
ਰਹੀ ਆ ਫਰਦੀ ਸਾਹਿਬ ਜੀ।
ਤੇ ਨਾਲੇ ਦੇਖ ਲਾ ਉਹਨਾਂ ਨੇ ਉੱਥੇ ਅੰਮ੍ਰਿਤ ਛਕਾਇਆ ਤੇ ਨਾਲੇ ਸਾਹਿਬਜ਼ਾਦਿਆਂ ਦਾ ਜਨਮ ਹੋਇਆ ਉੱਥੇ, ਨਾਲੇ ਕਿੰਨੀਆਂ ਉੱਥੇ ਜੰਗ ਯੁੱਧ ਕਰੇ ਆ, ਜ਼ੁਲਮ ਦੀ ਖਾਤਰ ਕਰਿਆ ਨਾ ਕੋਈ ਜੀਨ ਜੋਰੂ ਦੀ ਖਾਤਰ ਨਹੀਂ ਕਰਿਆ, ਨਾ ਕਿਸੇ ਰਾਜ ਖੋਹਣ ਦੀ ਖਾਤਰ ਕਰਿਆ, ਨਾ ਕਿਸੇ ਨਾਲ ਧੱਕਾ ਕਰਿਆ।
ਅੰਮ੍ਰਿਤ ਛਕਾ, ਜਨਮ ਹੋਇਆ ਉੱਥੇ। ਨਹੀਂ ਨਹੀਂ ਕਰੇ, ਨਹੀਂ ਨਹੀਂ। ਧੱਕੇ ਨੂੰ ਮਤਲਬ ਹੀ ਕੋਈ ਨਹੀਂ ਸੀ, ਨਾ ਧੱਕਿਆਂ ਦਾ ਨਾ ਰਾਜ ਦਾ ਕੋਈ ਟੱਕਰ ਲਈ ਆ।
ਮਤਲਬ ਹੀ ਕੋਈ ਨਹੀਂ ਸੀ। ਉਹਨਾਂ ਨੇ ਜੋ ਕਰਿਆ ਤਾਂ ਜ਼ੁਲਮ ਦੇ ਨਾਲ ਟੱਕਰ ਲਈ ਆ ਉਹਨਾਂ ਨੇ ਤਾਂ। ਤੇ ਔਰੰਗਜ਼ੇਬ ਨੇ ਵੇਖ ਲਾ ਉੱਥੇ ਕਿਹਾ ਸੀ ਵੀ ਨਾ ਤਾਂ ਕੋਈ ਤਖਤ ਤੇ ਬੈਠੂਗਾ ਉੱਚੇ ਥਾਂ ਤੇ, ਨਾ ਕੋਈ ਚੰਗੇ ਸੋਹਣੇ ਵਧੀਆ ਲੀੜੇ ਪਾ ਕੇ ਬੈਠੂਗਾ।
ਨਾ ਬੈਠੂਗਾ
ਵੀ ਲੀੜੇ ਵੀ ਨਹੀਂ ਸੀ ਆਪਣਾ, ਆਪਣੇ ਤੇ ਤਾਂ ਇੰਨਾ ਜਰ ਕੈਰਸ ਲਾਇਆ ਸੀ ਨਾ ਉਹਦਾ ਔਰੰਗਜ਼ੇਬ ਦਾ ਵੀ ਤੁਸੀਂ ਚੰਗੇ ਲੀੜੇ ਵੀ ਨਹੀਂ ਪਾ ਕੇ ਬਹਿ ਸਕਦੇ।
ਨਹੀਂ ਬਹਿ ਸਕਦੇ।
ਦਸਵੇਂ ਪਾਤਸ਼ਾਹ ਨੇ ਫਿਰ ਚੋਲਾ ਬਣਵਾਇਆ, ਚੋਲਾ ਬਣਵਾ ਕੇ ਤੇ ਫਿਰ ਦ- ਆਪਣੀ ਦਮਾਲਾ ਬੰਨ੍ਹਿਆ, ਦਮਾਲਾ ਬੰਨ੍ਹ ਕੇ ਉਹਦੇ 'ਚ ਤੀ ਆਪਣਾ ਆਹ ਨਿਸ਼ਾਨ ਪਾਏ, ਨਿਸ਼ਾਨ ਪਾ ਕੇ ਫਿਰ ਕਲੰਗੀ ਲਾਈ।
ਬਣਵਾਇਆ, ਮਾਲਾ ਬੰਨ੍ਹਿਆ, ਨਿਸ਼ਾਨ ਪਾਏ, ਕੱਲ ਡੇਢ ਲੱਖ ਰੁਪਏ ਦੀ ਕੱਲ, ਕਰੋੜਾਂ ਦੀ ਉਹ।
ਡੇਢ ਦੋ ਲੱਖ ਰੁਪਈਏ ਦੀ ਕਲੰਗੀ ਸੀ ਉਸ ਟਾਈਮ ਉਦੋਂ, ਤੇ ਅੱਜ ਤੱਕ ਕਰੋੜਾਂ ਰੁਪਈਏ ਦੀ ਹੋਊ ਉਹ ਜਿਹੜੀ ਉਦੋਂ ਕਲੰਗੀ। ਦਸਵੇਂ ਪਾਤਸ਼ਾਹ ਨੇ ਫਿਰ ਔਰੰਗਜ਼ੇਬ ਨੂੰ ਦੇਖ ਕੇ ਸਜ਼ਾਈ ਵੀ ਤੂੰ ਵੀ ਲਾਉਣਾ ਤੇ ਇੱਧਰ ਦੇਖ ਫਿਰ।
ਇੱਧਰ ਦੇਖ।
ਹਾਂ, ਤੂੰ ਤਾਂ ਕਹਿੰਦਾ ਵਧੀਆ ਲੀੜੇ ਨਹੀਂ ਪਾ ਸਕਦੇ। ਫਿਰ ਤਖਤ ਲਾਇਆ ਮਹਾਰਾਜ ਨੇ।
ਉਹਨੇ ਹਾਂ ਬਈ ਪਾ ਸਕਦੇ ਹਾਂ ਅਸੀਂ
ਫਿਰ ਉਹ ਘੋੜੇ ਤੇ ਆਪਾਂ ਨਹੀਂ ਸੀ ਬਹਿ ਸਕਦੇ, ਕਹਿੰਦਾ ਘੋੜੇ ਤੇ ਬੈਠੂ ਤਾਂ ਇੱਕ ਬਾਦਸ਼ਾਹ ਹੀ ਬੈਠੂਗਾ।
ਘੋੜੇ ਦਾ ਆਪਾਂ ਨਹੀਂ ਬਹਿ ਸਕਦੇ। ਬਾਦਸ਼ਾਹ ਵੀ ਸੀ
ਮਹਾਰਾਜ ਨੇ ਫਿਰ ਘੋੜੇ ਲਏ ਸਿੰਘਾਂ ਵਾਸਤੇ, ਕਹਿੰਦੇ ਆ ਦੇਖੋ ਘੋੜੇ।
ਉਹ ਤਾਂ ਹਾਂ।
ਛੇਵੇਂ ਪਾਤਸ਼ਾਹ ਤੋਂ ਲੈ ਕੇ ਘੋੜੇ ਤਾਂ ਆਪਣੇ ਚੱਲ ਪਏ ਸੀ ਤੀਜੇ ਚੌਥੇ ਪਾਤਸ਼ਾਹ ਤੋਂ ਹੀ।
ਬਾਦਸ਼ਾਹ ਦਾ
ਹਾਂ, ਫਿਰ ਘੋੜਿਆਂ ਤੇ ਮਹਾਰਾਜ ਰਹੇ, ਸਿੰਘਾਂ ਕੋਲੇ ਵੀ ਆ ਗਏ।
ਸਿੰਘਾਂ ਕੋਲ ਜਾ ਕੇ
ਹਾਂ, ਤੇ ਫਿਰ ਉਹ ਕਹਿੰਦਾ ਸੀ ਤੁਸੀਂ ਚਾਰ ਇਕੱਠੇ ਨਹੀਂ ਹੋ ਸਕਦੇ।
ਚਾਰ
ਮਹਾਰਾਜ ਨੇ ਟੋਲੀਆਂ ਸਿੰਘਾਂ ਦੇ ਜੱਥੇ ਬਣਾਏ।
ਇੱਥੇ ਬਣਾਈ
ਫਿਰ ਉਹ ਕਹਿੰਦੇ ਤੁਸੀਂ ਕੋਈ ਅ, ਟੱਲੀ ਘੰਟੀ ਮਤਲਬ ਇਹ ਨਹੀਂ ਵਜਾ ਸਕਦੇ। ਮਹਾਰਾਜ ਫਿਰ ਰਣਜੀਤ ਨਗਾਰਾ ਬਣਾਇਆ, ਜਿਹੜਾ ਫਿਰ ਪਹਾੜੀਆਂ 'ਚ ਗੂੰਜਿਆ ਕਿ ਨਹੀਂ?
ਨਗਾਰਾ ਬਣਾਇਆ, ਗੂੰਜਿਆ
ਹਾਂ, ਤੇ ਥਰ ਥਰ ਕੰਬਣ ਲੱਗ ਜਾਂਦੀਆਂ ਸੀ ਪਹਾੜੀਆਂ ਵੀ ਜਦੋਂ ਨਗਾਰਾ ਵੱਜਦਾ ਸੀ, ਟਣ ਟਣ ਖੜਕਦਾ ਸੀ।
ਵੱਜਦਾ ਸ਼ੁਰੂ। ਤਨ ਖੜਕਦਾ ਸੀ।
ਇਹ ਸੀ ਦਸਵੇਂ ਪਾਤਸ਼ਾਹ ਦੀ ਜ਼ਰੂਰਤ ਤੇ ਜਿਹੜੇ ਉਸ ਟਾਈਮ ਦੇ ਸਿੰਘ ਹੋਣਗੇ ਯਾਰ, ਧੰਨ ਭਾਗ ਹੋਊ ਉਹਨਾਂ ਦਾ। ਆਪਾਂ ਤਾਂ ਕਹਿੰਦੇ ਹਾਂ ਜਿਹੜੇ ਬੰਦੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਜਾਂਦੇ ਆ, ਹੈਗੀ ਅੰਸ਼ ਉਹਨਾਂ ਦੀ ਹਲੇ ਵਿੱਚ ਖੂਨ ਰਗਾਂ ਦੇ ਹੈਗਾ ਹਲੇ।
ਕਿੰਨੀ ਜਨਸੰਖਿਆ ਨਾਲ ਕਿੰਨੇ ਨਾਲ ਟੱਕਰ ਲੈਣੀ।
ਹਾਂ, ਤੇ ਧੰਨ ਸੀ ਉਹ ਧਰਤੀ ਜਿੱਥੇ ਮਹਾਰਾਜ ਰਹੇ ਹੋਏ, ਧੰਨ ਸੀ ਉਹ ਲੋਕ ਜਿਹੜੇ ਦਰਸ਼ਨ ਮਹਾਰਾਜ ਦੇ ਕਰਦੇ ਹੋਣਗੇ।
ਹਾਂ, ਪਰਮਾਤਮਾ ਦਰਸ਼ਨ ਕੀਤੇ।
ਹਾਂ, ਜਿਹੜੇ ਸਿੰਘਾਂ ਦੇ ਨਾਲ ਜਿਨ੍ਹਾਂ ਨੇ ਰੋਟੀ ਮਹਾਰਾਜ ਨੂੰ ਛਕਾਈ ਹੋਊਗੀ, ਨਾਲ ਬਹਿ ਕੇ ਜੂਠੇ ਬਰਤਨ ਚੱਕੇ ਹੋਣਗੇ, ਹੈਂ, ਤੇ ਨਾਲ ਉਹਨਾਂ ਜੂਠੇ ਬਰਤਨਾਂ 'ਚੋਂ ਬੈਠਿਆਂ 'ਚੋਂ ਖਾਧੀ ਹੋਊਗੀ। ਤੇ ਉਹ ਤਾਂ ਸਿੰਘ ਯਾਰ ਸੱਚਖੰਡ ਚਲੇ ਗਏ, ਮੁੜ ਕੇ ਆਏ ਹੀ ਨਹੀਂ।
ਹੋਰ ਆਏ ਨਹੀਂ ਕਿ।
ਹਾਂ, ਤਾਂ ਆ ਜਿਹੜੇ ਮਹਾਰਾਜ ਨੇ ਹੁਣ ਜਿਵੇਂ ਸੰਤ ਭਿੰਡਰਾਂ ਵਾਲਿਆਂ ਨੇ ਕਿਹਾ ਸੀ ਬਈ ਹੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ, ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀ ਸੀ ਬਈ ਅਸੀਂ ਓਨਾ ਚਿਰ ਇਸ ਧਰਤੀ 'ਤੇ ਆਉਂਦੇ ਰਹੀਏ ਜਿੰਨਾ ਚਿਰ ਸਿੱਖ ਸਿੱਖ ਕੌਮ ਦਾ ਕੁਛ ਬਣ ਨਹੀਂ ਜਾਂਦਾ। ਆਪਣਾ ਘਰ-ਬਾਰ ਨਹੀਂ ਹਲੇ ਹੈ ਸਿੱਖ ਕੌਮ ਦਾ।
ਹੂੰ।
ਹੂੰ ਇਹ ਗੱਲਾਂ ਮਹਾਰਾਜ ਦੀਆਂ ਗੱਲਾਂ ਕੀਤੀਆਂ ਦਸਵੇਂ ਪਾਤਸ਼ਾਹ ਦੀਆਂ ਤੇ ਸਿੰਘਾਂ ਦੀਆਂ, ਅੱਜ ਤਾਂ ਜੇ ਕੰਨਾਂ 'ਚ ਟਣ ਟਣ ਰੜਕਦੀਆਂ।
ਹੋਰ।
ਹੂੰ
ਹਜੇ ਤੱਕ ਮੁਸਲਮਾਨ ਕਹਿੰਦੇ ਆ ਲੱਲੂ ਆ ਗਿਆ, ਲੱਲੂ ਆ ਗਿਆ।
ਹਾਂ, ਵੇਖ ਕਿੱਡੇ ਕਿੱਡੇ ਯਾਰ ਯੋਧੇ। ਇੱਕ ਗੱਲ ਮੈਂ ਤੈਨੂੰ ਹੋਰ ਦੱਸਦਾ ਯਾਰ, ਮੈਂ ਤਾਂ ਇਹ ਗੱਲ ਇਤਿਹਾਸ 'ਚੋਂ ਪੜ੍ਹੀ ਆ, ਕਹਿੰਦੇ ਵੀ ਜਦੋਂ ਮਹਾਰਾਜ ਕਹਿੰਦੇ ਸੀ ਨਾ ਆਪਣੇ ਜਿਹੜੇ ਆਉਂਦੇ ਸੀ ਲੋਕ ਆਪਣੇ ਜਾਂਦੇ, ਆਪਾਂ ਛੋਟੀਆਂ ਜਾਤੀਆਂ ਦੇ ਲੋਕ ਹੀ ਸੀ, ਜੱਟ ਬੂਟ ਆ ਜਿਹੜੇ ਛੋਟੇ, ਜਦੋਂ ਮਹਾਰਾਜ ਦੇ ਆਪਾਂ ਚਰਨਾਂ 'ਚ ਜਾਂਦੇ ਸੀ ਜੱਥਿਆਂ ਦੇ ਜੱਥੇ ਬਣ ਕੇ, ਮਹਾਰਾਜ ਕਹਿੰਦੇ ਸੀ ਤੁਸੀਂ ਇਉਂ ਕਰੋ ਤਲਵਾਰ ਪਹਿਨੋ।
ਹਾਂ ਜੀ। ਹਾਂ ਜੀ। ਹਾਂ ਜੀ। ਹਾਂ।
ਨਾ ਜੀ ਮਹਾਰਾਜ ਤਲਵਾਰ ਜੀ ਤਾਂ ਵੱਡੇ ਵੱਡੇ ਬੰਦਿਆਂ ਦੇ ਹੱਕ ਆ, ਇੰਨੇ ਡਰੇ ਵੇ ਸੀ ਆਪਾਂ ਵੀ ਜੇ ਤਲਵਾਰ ਪਹਿਨ ਲਈ ਔਰੰਗਜ਼ੇਬ ਪਤਾ ਨਹੀਂ ਕੀ ਕਰ ਦੂਗਾ, ਜਾਂ ਉਹ ਜਿਹੜੇ ਰਾਜੇ ਬਾਦਸ਼ਾਹ ਫਿਰਦੇ ਆ ਰਾਹਾਂ ਰੂਹਾਂ 'ਚ ਪਤਾ ਨਹੀਂ ਇਹ ਕੀ ਕਰ ਦੇਣਗੇ।
ਕੀ ਕਰ ਦੂਗਾ।
ਤੇ ਡਰਦੇ ਨਹੀਂ ਸੀ ਪਾਉਂਦੇ, ਤੇ ਡਰਦੇ ਕੋਲੇ ਡੰਡਾ ਨਹੀਂ ਸੀ ਰੱਖਦੇ, ਕਿਉਂਕਿ ਉਹਦਾ ਹੁਕਮ ਸੀ ਵੀ ਜੇ ਕੋਈ ਆਹ ਜੱਟ ਬੂਟ ਉੱਠ ਕੇ ਜਾਂ ਕੋਈ ਨਿੱਕੀ ਜਾਤ ਵਾਲਾ ਕੋਈ ਚੱਕ ਕੇ ਨੇਜਾ ਵਰਛਾ ਜਾਂ ਕੋਈ ਕਿਰਪਾਨ ਤੁਰਿਆ ਫਿਰੂ, ਫੜ ਕੇ ਕਰੋ ਇਹਨਾਂ ਨੂੰ ਅੰਦਰ।
ਹੂੰ। ਹੂੰ।
ਅੱਜ ਜਿਵੇਂ ਹੁਣ ਕਹਿੰਦੇ ਹਥਿਆਰ ਨਹੀਂ ਲੈ ਕੇ, ਹੁਣ ਆਪਾਂ ਨੂੰ ਕਈਆਂ ਨੂੰ ਫੜ ਹੀ ਲੈਂਦੇ ਆ ਹੁਣ ਵੀ।
ਹਾਂ ਹਾਂ।
ਉਦੋਂ ਉਦੋਂ ਤਾਂ ਫਿਰ ਉਹਦਾ ਹੁਕਮ ਸੀ ਔਰੰਗਜ਼ੇਬ ਦਾ।
ਔਰੰਗਜ਼ੇਬ ਦਾ ਰਾਜ।
ਤੇ ਮਹਾਰਾਜ ਨੇ ਫਿਰ ਐਡੇ ਨਿੱਡਰ ਬਣਾਏ, ਤੇ ਫਿਰ ਕਹਿੰਦਾ ਇਹੋ ਜਿਹੇ ਨਿੱਡਰ ਵੀ ਬਣਾ ਤੇ ਦਿਲ ਜਿਹੜੇ ਮੁੜ ਕੇ ਕਾਬਲ ਕੰਧਾਰ ਦੀਆਂ ਕੰਧਾਂ ਵੀ ਹਿਲਾਤੀਆਂ। ਫਿਰ ਇਹੋ ਜਿਹੇ ਨਿੱਡਰ ਪੈਦਾ ਹੋਏ ਵਿੱਚੋਂ, ਜਿਵੇਂ ਹਰੀ ਸਿੰਘ ਨਲੂਆ ਪੈਦਾ ਹੋਇਆ ਤੇ ਖਾਲੀ ਪੂਲਾ ਸਿੰਘ ਪੈਦਾ ਹੋਇਆ, ਮਹਾਰਾਜਾ ਰਣਜੀਤ ਸਿੰਘ ਪੈਦਾ ਹੋਇਆ ਇਸ ਧਰਤੀ ਤੇ ਉਹਦੇ ਖੂਨ ਚੋਂ ਮਹਾਰਾਜ ਦੇ ਚੋਂ ਪੱਤਾ ਪੱਤਾ ਸਿੰਘਾਂ ਦਾ ਵੈਰੀ ਹੋ ਗਿਆ।
ਰਾਮ ਸਿੰਘ ਟਾਰੀ।
ਜ਼ਕਰੀਏ ਖਾਨ ਨੇ ਇੱਥੋਂ ਤਾਈਂ ਹੁਕਮ ਕਰਤਾ ਸੀ ਜੇ ਕੋਈ ਬੱਚਾ ਵੀ ਆ ਜੰਮਦਾ ਵੀ ਆ ਉਹ ਵੀ ਲਿਆਓ ਚੱਕ ਕੇ, ਉਹਦੇ ਸਿਰ ਦਾ ਮੁੱਲ ਮੈਥੋਂ ਲੈ ਲਓ, ਵੀ ਸਿੰਘ ਕੋਈ ਦਿਸੇ ਨਾ ਯਾਰ ਵੀ ਐਂ ਪਿੰਡਾਂ ਦੇ ਵਿੱਚ ਸਿੱਖਾਂ ਦਾ ਘਰ ਤਾਂ ਕੋਈ।
ਦੇਖ ਲਓ, ਇੰਨੀ ਇੰਨੀ ਰਹਿਮਦਿਲੀ ਹੋ ਗਈ ਸੀ ਸਿੱਖਾਂ ਤੇ।
ਹਾਂ, ਇੰਨੀ ਹਾਂ ਇੰਨੀ ਤਾਂ ਰਹਿਮਦਿਲੀ ਕਿ ਸਿੱਖਾਂ ਤੇ ਐਡਾ ਜ- ਜਰੀਆ ਲਾਤਾ ਸੀ, ਜ਼ੁਲਮ ਲਾਇਆ ਸੀ ਵੀ ਇਹਨਾਂ ਨੂੰ ਕਰ- ਇਹ ਹੋਣ ਹੀ ਨਾ ਯਾਰ।
ਜ਼ੁਲਮ ਸੀ। ਜ਼ੁਲਮ ਲਾਈ ਜਾਂਦੇ ਸੀ।
ਇੱਕ ਸਿੱਖ ਕੌਮ ਆ ਜਿਹੜੀ ਆਪਣੀ ਬਾਈ ਮੂਹਰੇ ਜ਼ੁਲਮ ਨਾਲ ਟੱਕਰ ਲੈਂਦੀ ਹੈ, ਨਾ ਤਾਂ ਇਹ ਧੱਕਾ ਸਹਿੰਦੀ ਹੈ, ਨਾ ਧੱਕਾ ਕਰਦੀ ਹੈ।
ਹੁਣ ਮੈਂ ਕ- ਕਹਿਣਾ
ਅੱਜ ਵੀ ਜੇ ਕੋਈ ਕਿਸੇ ਨਾਲ ਧੱਕਾ ਹੁੰਦਾ ਤੇ ਆਪਣਾ ਖਾਲਸਾ ਅੜ ਕੇ ਖੜ ਜਾਂਦਾ।
ਹਾਂ, ਦੀਵਾਨ ਹਾਲ ਵੀ ਕਹਿਣਾ ਆਖਤਾ ਮੈਂ ਤਾਂ।
ਅੜ ਕੇ ਖੜ ਜਾਂਦਾ।
ਹਾਂ,
ਦੀਵਾਨ ਹਾਲ ਬਣਦਾ ਆਪਣੇ ਨ- ਲੰਗਰ ਹਾਲ।
ਅੱਛਾ,
ਬਹੁਤ ਵੱਡੇ ਵੱਡੇ ਐਡੇ ਐਡੇ ਜਾਲ ਸਿੱਟੇ ਵੇ ਆ, ਇਹ ਮੋਟੇ ਸਰਗੇ ਆ, ਇਹ ਇਹ ਡਾਂਗ ਜਿਹੜੇ ਮੋਟੇ ਆ ਉਹ ਸਰਗੇ ਐਡੇ ਐਡੇ, ਉਹਨਾਂ ਨੇ ਪਿੱਲਰ ਬਣਾ ਕੇ ਕਢਾਏ ਵੇ ਆ।
ਠੀਕ ਆ, ਠੀਕ ਆ, ਠੀਕ ਆ। ਉਹ ਮੈਂ ਸਮਝਿਆ ਲੰਗਰ ਬਣਦਾ ਉੱਥੇ। ਹਾਂ, ਬਣਦਾ ਲੰਗਰ।
ਉਹਨਾਂ ਦਾ ਥਾਂ ਵੀ ਪਕੜ ਲਿਆ, ਜਿਹਨਾਂ ਥਾਂ ਡਾਕਟਰਾਂ ਵਾਲਾ ਥਾਂ ਵੀ ਪਕੜਤਾ।
ਠੀਕ ਆ, ਠੀਕ ਆ। ਚਲੋ ਵਧੀਆ ਕਰੀ ਗੱਲ, ਬਹੁਤ ਵਧੀਆ ਕਰਿਆ।
ਜਿਸ ਬਾਥਰੂਮ ਬਣਿਆ ਉੱਥੇ ਬਣਦੇ ਆ, ਜਿਸ ਬਾਥਰੂਮ ਬਣੇ ਆਪਣੇ ਨਵੇਂ ਉੱਥੇ ਬਣੇ, ਉੱਥੇ ਬਣਦਾ ਲੰਗਰ।
ਹੂੰ।
ਆ ਬੱਚੀ ਆ ਕੇ ਆਈ ਆ।
ਹੈਂ।
ਉਹ ਗੱਲ ਤਾਂ ਦੂਜਾ ਆਪਣਿਆਂ ਕੀ ਤੇਰਾ ਨਾਂ ਸਾਧੂ ਸਿਉਂ, ਸੰਗਤਾਂ ਘਟਦੀਆਂ ਜਾਂਦੀਆਂ, ਜਗ੍ਹਾ ਆਪਣੀਆਂ ਵੱਧਦੀਆਂ ਜਾਂਦੀਆਂ। ਜਗ੍ਹਾ ਤਾਂ ਆਪਣੇ ਕੋਲੇ ਬਹੁਤ ਪਈ ਜਾਂਦੀ ਹੈ, ਉਨੀ ਹੁਣ ਆਪਣੇ ਕੋਲੇ ਸੰਖਿਆ ਹੈ ਨਹੀਂ ਜਿਹੜੀ ਇਹਨਾਂ ਦੇ ਵਿੱਚ ਇੰਨੀ ਬਹਾ ਸਕਾਂਗੇ। ਹੁਣ ਜਵਾਕ ਤਾਂ ਆਪਣੇ ਬਾਹਰ ਨੂੰ ਭੱਜੇ ਜਾਂਦੇ ਆ, ਇੱਥੇ ਹੈ ਨਹੀਂ ਕੋਈ। ਹੁਣ ਇੱਕ ਭਈਆ ਗੀਤ ਗਾਈ ਜਾਂਦਾ, ਓ ਭਾਈ ਭਈਆ ਬਹਿਨਾ ਗੁਰੂ ਵਾਲੇ ਬਣ ਜੋ, ਬਹਿਨਾ ਗੁਰੂ ਵਾਲੇ ਬਣ ਜੋ, ਬਹਿਨਾ ਗੁਰੂ ਵਾਲੇ ਬਣ ਜੋ, ਨਾ ਨਾ ਪੰਜਾਬ ਛੋੜ ਕੇ ਜਾਓ ਬਹਿਨੋ, ਨਾ ਪੰਜਾਬ ਛੋੜ ਕੇ ਜਾਇਓ ਮੇਰੇ ਵੀਰਿਓ, ਨਾ ਪੰਜਾਬ ਛੋੜ ਕੇ ਜਾਇਓ, ਐਂ ਗਾਈ ਜਾਂਦਾ।
ਹੂੰ।
ਤੇ ਉਹ ਹਾਂ ਇੱਕ ਸਿੱਖੀ ਉਹ ਅੰਮ੍ਰਿਤ ਛਕਿਆ ਉਹਦਾ, ਅੰਮ੍ਰਿਤ ਛਕਿਆ ਭਈਆ ਵਾ, ਤੇ ਨਾ ਪੱਠੇ ਵੱਢੀ ਜਾਂਦਾ, ਨਾਲੇ ਕੰਮ ਕਰੀ ਜਾਂਦਾ, ਤੇ ਨਾਲੇ ਖੜਾ ਦੂਜੀ ਤੇ ਫੱਟੀ ਜੀ ਤੇ ਗਾਈ ਜਾਂਦਾ, ਢੋਲਕੀ ਜੀ ਬਣਾ ਕੇ।
ਸਿੱਖੀ ਦੀ ਲਹਿਰ ਆ ਉਹਨੂੰ। ਹਾਂ। ਹੂੰ। ਇਵੇਂ ਹੀ ਆ ਫਿਰ।
ਇੰਨੀ ਵਾਇਰਲ ਹੋ ਗਈ ਉਹਦੀ ਫੋਟੋ, ਤੇ ਉਹ ਕਹਿੰਦਾ ਆਪਾਂ ਨੂੰ ਆ ਸਿੱਖਾਂ ਨੂੰ, ਉਹ ਸਿੱਖੋ ਭਾਈਓ ਬਹਿਨੋ, ਗੁਰੂ ਵਾਲੇ ਬਣ ਜਾਓ, ਗੁਰੂ ਵਾਲੇ ਬਣ ਜਾਓ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਣ ਜਾਓ, ਗੁਰੂ ਮਹਾਰਾਜ ਜੀ ਦੇ ਬਣ ਜਾਓ, ਗੋਬਿੰਦ ਸਿੰਘ ਜੀ ਦੇ ਸਿੰਘ ਬਣ ਜਾਓ, ਸਿੰਘ ਸੱਜ ਜਾਓ, ਪੰਜਾਬ ਛੋੜ ਕੇ ਨਾ ਜਾਇਓ, ਉਹ ਆਪਦਾ ਪੰਜਾਬ ਛੋੜ ਕੇ ਨਾ ਜਾਇਓ। ਵੇਖ ਇੰਨੀਆਂ ਗੱਲਾਂ ਭਈਆ ਕਹਿ ਰਿਹਾ।
ਹਾਂ, ਭਮਾਲ ਹੈ ਇੱਕ ਬੰਦਾ ਭਈਆ, ਉਹ ਗੁਰਦੁਆਰੇ 'ਚ ਰਹਿੰਦਾ ਉੱਥੇ ਮ- ਜਿਵੇਂ ਆਹ
ਹੂੰ ਹੋ ਸਕਦਾ ਉਹੀ ਹੋਵੇ, ਤੈਨੂੰ ਦਿਖਾਉਣਾ ਮੈਂ।
ਦੂਜਾ ਛਪਾਰ ਹੈ,
ਤੇ ਹਾਂ
ਲਿਆਓ ਭਾਂਡੇ ਧੋ, ਭਾਂਡੇ
ਇਹ ਇਹ ਜਗ੍ਹਾ ਉੱਥੇ ਆ।
ਆ ਲੈ ਜਾ ਸਾਰੇ।
ਤੇ ਉਹ ਬਾਈ ਉਹ ਕਹਿੰਦਾ ਮੈਂ ਦੇਸ਼ ਉੱਡ ਗਿਆ,
ਧੋਣੇ ਲਾਣਾ।
ਹਾਂ
ਕਹਿੰਦਾ ਮੈਨੂੰ ਪੈ- ਚੁੱਲ੍ਹੇ ਤੇ ਨਹੀਂ ਚੜ੍ਹਨ ਦਿੱਤਾ ਸਾਡਿਆਂ ਨੇ।
ਹਾਂ ਵੀ ਅੰਮ੍ਰਿਤ ਛਕੇ ਤੋਂ। ਹਾਂ ਹਾਂ
ਹਾਂ, ਕਹਿੰਦੇ ਤੇਰੇ ਦਾੜੀ ਹੈਗੀ ਕਿਸੇ ਤੇਰਾ ਅੰਮ੍ਰਿਤ ਛਕਿਆ, ਪਿੱਛੇ ਮੁੜ ਜਾ ਤੂੰ।
ਹਾਂ ਪਿੱਛੇ ਮੁੜ ਜਾ ਕਹਿੰਦੇ। ਹਾਂ
ਆਂਹਦਾ ਮੈਂ ਦੋ ਦਿਨ ਰਹਿ ਕੇ ਮੈਂ ਪਿੰਡ ਆ ਗਿਆ, ਮੈਂ ਕਿਹਾ ਮੈਂ ਤਾਂ ਇੱਥੇ ਹੀ ਮਰੂੰਗਾ।
ਬਸ ਠੀਕ ਆ।
ਹੁਣ ਉਹ ਬਿਮਾਰ ਰਹਿੰਦਾ ਪਰਲੇ ਪਾਸੇ ਤਲਵੰਡੀ ਕਿਹੜੇ।
ਹਾਂ ਗੁਰਦੁਆਰੇ 'ਚ ਆ, ਗੁਰਦੁਆਰੇ 'ਚ ਕਿਸੇ 'ਚ ਉੱਥੇ ਪੱਠੇ ਵੱਢਦਾ ਘੋੜਿਆਂ ਨੂੰ ਖਣੀ ਘਾਸ ਨੂੰ।
ਹਾਂ, ਗੁਰਦੁਆਰਾ ਇਹਦਾ। ਹਾਂ
ਤੇ ਉਹ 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 ਕਹਿੰਦਾ ਭਾਈਓ ਬਹਿਨੋ ਅੰਮ੍ਰਿਤ ਛਕ ਲਓ, ਗੁਰੂ ਵਾਲੇ ਬਣ ਜਾਓ, ਓਏ ਪੰਜਾਬੀਓ ਆਪਦਾ ਦੇਸ਼ ਛੋੜ ਕੇ, ਪੰਜਾਬ ਛੋੜ ਕੇ ਨਾ ਜਾਇਓ।
ਹਾਂ, ਉਹ ਆਪਾਂ ਨੂੰ ਕਹਿੰਦਾ ਹੈ।
ਆਪਾਂ ਨੂੰ ਆਦਾ ਹੋਰ ਆਪਾਂ ਨੂੰ ਠੋਕਰ ਮਾਰਦਾ ਉਹ ਪੰਜਾਬੀਆਂ ਨੂੰ ਵੀ ਤੁਸੀਂ ਆਪਦਾ ਪੰਜਾਬ ਛੱਡ ਕੇ ਬਾਹਰ ਤੁਰੇ ਜਾਂਦੇ ਆ, ਨਾ ਜਾਓ ਤੇ ਗੁਰੂ ਵਾਲੇ ਬਣ ਜਾਓ, ਗੁਰੂ ਵਾਲੇ ਬਣ ਜਾਓ, ਗੁਰੂ ਵਾਲੇ ਬਣ ਜਾਓ, ਐਂ ਕਹੀ ਜਾਂਦਾ ਵੀ ਕਿੰਨਾ ਇੰਨਾ ਗਾਉਂਦਾ ਵਾ, ਗਾਉਂਦਾ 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 ਹੀ ਕਹੀ ਜਾਂਦਾ।
ਹਾਂ ਹਾਂ, ਬਾਹਰ ਤੁਰੇ ਜਾਂਦੇ ਆ, ਇੱਥੇ ਆਪ ਵਧੀਆ ਐਸ਼ ਕਰਦੇ ਆ। ਹੂੰ ਹੂੰ। ਉਹ ਜਿਵੇਂ ਆਪਣੇ ਕਹਿੰਦੇ ਆ ਕੋਈ ਚੀਜ਼ ਦਾ ਗਾ ਕੇ ਫਿਰ ਮੁੜ ਕੇ ਕਹਿੰਦਾ ਕੋਈ ਸ਼ਬਦ ਹੋਈ।
ਉਹਦੇ ਕੋਲੇ ਤਾਂ ਵੱਡੇ ਵੱਡੇ ਪੱਤਰਕਾਰ ਆ ਗਏ ਹੁਣ ਇੰਨੇ ਗਾਉਣ 'ਚ ਹੀ ਵੀ ਤੂੰ ਕਿਵੇਂ ਗਾਇਆ ਤੇ ਤੂੰ ਤੇਰੇ 'ਚ ਫੁਰਨਾ ਕਿਵੇਂ ਫੁਰਿਆ। ਪੱਤਰਕਾਰ ਨਾਲ ਉਹਦੇ ਲਾਤਾ ਸਾਜ਼ ਲਾ ਕੇ ਗ- ਗ- ਗਾਤਾ ਗੀਤ ਉਹਦਾ ਵਿੱਚ ਸਾਜ਼ ਲਾਤੇ ਨਾਲ ਤੇ ਨਾਲ ਗਾਤਾ, ਇੰਨਾ ਸੋਹਣਾ ਬਣ ਗਿਆ ਉਹ ਗੀਤ ਉਹਦਾ, ਗੱਲ ਹੀ ਛੱਡ ਦੇ। ਗਾਇਆ ਉਹਨੇ ਸਵੈਕੀ ਹੈ।
ਹਾਂ, ਵਿਹਲੇ।
ਆਇਓ ਬਹਿਨੋ ਰੇ ਆਇਓ ਬਹਿਨੋ ਰੇ, ਹਾਂ। ਤੇ ਗਾਇਆ ਤਾਂ ਉਹਨੇ ਕੁਦਰਤੀ ਆ, ਉਹਦੇ ਮਨ 'ਚ ਖੇੜਾ ਖੇੜਾ। ਇੱਕ ਉਹਦੀ ਆਵਾਜ਼ ਬੜੀ ਵਧੀਆ, ਟੱਲੀ ਵਰਗੀ ਆਵਾਜ਼ ਆ, ਆਵਾਜ਼ ਬਹੁਤ ਸੋਹਣੀ ਆ।
ਮਹਾਰਾਜ ਦਾ ਸੇਵਾਦਾਰ ਆ ਉਹ।
ਸੇਵਾਦਾਰ ਸੀ ਤੇ ਤਾਂ ਹੀ ਉਹਦੀ ਆਵਾਜ਼ ਸੋਹਣੀ ਸੀ, ਤਾਂ ਹੀ ਉਹਨੇ ਆ ਗੱਲਾਂ ਕਹੀਆਂ।
ਵਾਹਿਗੁਰੂ ਬੇਬੀ।
ਹਾਂ, ਆਜੋ ਬਹਿਨੋ, ਆਜੋ ਬਹਿਨੋ, ਆਜੋ ਭਾਈਓ। ਯਾਰ ਕਿੰਨਾ ਵੇਖ ਕਿੰਨਾ ਸੋਹਣਾ ਕਿਹਾ ਆਪਣੇ ਪੰਜਾਬੀਆਂ ਨੂੰ, ਤੇ ਆਪਣੇ ਪੰਜਾਬੀ ਤੁਰੇ ਜਾਂਦੇ ਆ।
ਮੰਨਦੇ ਨਹੀਂ।
ਆਪਾਂ ਮੰਨਦੇ ਨਹੀਂ। ਉਹ ਕਹਿੰਦਾ ਤੁਸੀਂ ਯਾਰ ਜਿਹਦੇ ਕੋਲੇ ਚਾਰ ਕਿੱਲੇ ਪੈੜੀ ਦੇ ਆ ਯਾਰ, ਉਹਨੂੰ ਤਾਂ ਯਾਰ ਬਾਹਰ ਜਾਣ ਦੀ ਲੋੜ ਹੀ ਨਹੀਂ, ਰੋਟੀ ਤੁਸੀਂ ਇੱਥੇ ਹੀ ਖਾਈ ਸਕਦੇ ਆ ਵਧੀਆ। ਕੋਈ ਨਾਲ ਹੋਰ ਕੰਮ ਰੁਜ਼ਗਾਰ ਤੋਰੋ ਕੋਈ, ਕਿੰਨੇ ਰੁਜ਼ਗਾਰਾਂ ਨਾਲ ਆਪਾਂ ਯਾਰ।
ਇਹ ਪੈਜ ਕਲੀ ਚ ਨਹੀਂ ਕੁਛ ਹੁੰਦਾ।
ਨਾ ਨਾ ਨਾ, ਪਹਿਲੇ ਜਿਹਦਾ ਘਾਟਾ ਪੈ ਗਿਆ ਸਾਰਾ ਟੱਬਰ ਨੇ ਬਹਿ ਜਾਣਾ ਆਪਾਂ ਹੱਥ ਹਥਿਆਰ ਛੱਟ ਕੇ, ਸਾਨੂੰ ਵੀ ਘਾਟਾ ਪੈ ਗਿਆ ਯਾਰ। ਜੇ ਕੋਈ ਇੱਕ ਬੰਦਾ ਦੁਕਾਨ ਕਰਦਾ, ਇੱਕ ਬੰਦਾ ਪਸ਼ੂਆਂ ਦੀ ਸੇਵਾ ਸੰਭਾਲ ਕਰ ਲੇ, ਇੱਕ ਅੱਧਾ ਕੋਈ ਹੋਰ ਕਰੇ, ਸਾਰੇ ਕੰਮ ਕਰਾਂਗੇ ਤਾਂ ਚਾਰ ਛੱਲੜ ਬਣਨਗੇ।
ਹਾਂ, ਰੋਟੀ ਤਾਂ ਤੁਰੂ।
ਹਾਂ, ਤੇ ਨਹੀਂ ਆਪਾਂ ਨੂੰ ਉਹ ਚਾਰ ਕਿ ਭਲਾ ਕਿੱਲੇ ਪੰਜ ਵੀਹ ਹੋਣ ਤਾਂ ਵੀ ਨਹੀਂ ਖੜਨੇ ਫਿਰ ਤਾਂ। ਹਾਂ, ਵੀਹ ਕਿੱਲੇ ਵੀ ਨਹੀਂ ਖੜਨੇ ਜੇ ਆਪਾਂ ਕੰਮ ਵੀ ਨਹੀਂ ਕਰਨਾ ਤਾਂ।
ਮੈਂ ਇਸ਼ੂ ਜਾ ਨਾ ਬਾਹਰ।
ਹਾਂ, ਜਿਵੇਂ ਤੁਹਾਡੇ ਤੁਹਾਡੇ ਇੱਥੇ ਜੰਟੀ ਵਧੀਆ ਆਲੂ ਉਲੂ ਲਾਉਂਦਾ ਸੀ, ਸੋਹਣਾ ਕੰਮ ਰੜਿਆ ਚੱਲਦਾ, ਲੋੜ ਹੀ ਨਹੀਂ ਜਾਣ ਦੀ।
ਬਹੁਤ ਮਿਹਨਤਾਂ ਕੀਤੀਆਂ, ਕਹਿੰਦਾ ਆਪ ਡੇਢ ਜਾਇਆ ਮੇਰੀ ਵਾਰੀ ਐ ਕਹਿੰਦਾ।
ਹੂੰ।
ਮੈਂ ਚੰਗਾ ਬਈ ਜਾ।
ਜਾਂ ਕਰ ਲਾ ਜਾ ਕੇ ਦਿਹਾੜੀਆਂ ਤੇ ਵੀ।
ਕਰ ਲਾ, ਸਹੀ ਗੱਲ ਆ।
ਹੁਣ ਮੈਂ ਮੈਂ ਛੇੜ ਦਿੰਦਾ।
ਉਹ ਕੰਪੈਨ ਲੱਗੀ ਆ ਬਾਈ, ਕੰਪੈਨ ਵੱਢੀ ਜਾਂਦੀ ਆ ਉਹ ਉਹਦੇ ਕਣਕ ਇੰਦਰਜੀਤ ਵਾਲੀ ਕੰਪੈਨ ਆ ਉਹਦੇ ਲੱਗੀ। ਵੱਡੀਆਂ ਟਰਾਲੀਆਂ ਚਾਰ ਚਾਰ ਕਿੱਲੇ ਦੀ ਕਣਕ ਪੰਜ ਪੰਜ ਕਿੱਲੇ ਦੀ ਪੈ ਜਾਂਦੀ ਹੈ।
ਇਹ ਦੇਖ ਝਲਕਾ।
ਹਾਂ, ਆਹ ਖੜੀ ਆ ਫਾਲੇ ਦੀ ਕਣਕ ਨਾਲ ਨਾਲ ਬਾਬੇ ਦੀ ਜਗ੍ਹਾ।
ਇੱਕ ਸਾਧ ਆ।
ਹੈਂ।
ਤਾਂ ਬਹੁਤ ਵੱਡਾ ਲਾਇਆ ਹੁੰਦਾ, ਵਾਲ ਇਕੱਠੇ ਹੁੰਦੇ ਆ, ਦਾੜੀ ਉਹਦੀ ਰੱਖੀ।